ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅੰਮ੍ਰਿਤਸਰ ਦੇ ਥਾਣਾ ਲੋਪੋਕੇ ਦੇ ਪਿੰਡ ਕਾਕੜ ਤ੍ਰੇਨ ਦੇ ਵਿੱਚ ਚਲੀਆਂ goliyan, ਜ਼ਮੀਨ ਦੇ ਝਗੜੇ ਨੂੰ ਲੈ ਕੇ ਨੇ ਚਲੀਆਂ goliyan। ਜੀ ਹਾਂ, ਦੱਸ ਦਈਏ ਕਿ ਦੱਸਿਆ ਜਾ ਰਿਹਾ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ, ਝਗੜੇ ਨੂੰ ਲੈ ਕੇ goliyan ਚੱਲੀਆਂ ਨੇ ਤਾਂ ਦੋ ਵਿਅਕਤੀਆਂ ਦੀ ਮੌਤ ਹੋ ਗਈ ਹੈ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦੋ ਵਿਅਕਤੀਆਂ ਦੀ ਮੌਤ ਹੋ ਚੁੱਕੀ ਹੈ ਤਾਂ ਪੰਜ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਜ਼ਖਮੀਆਂ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਤਾਂ ਮੌਕੇ ਤੇ police ਅਧਿਕਾਰੀ ਵੀ ਪਹੁੰਚੇ ਨੇ। ਜੀ ਹਾਂ, ਦੱਸ ਦਈਏ ਕਿ ਉਹਨਾਂ ਦੇ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 40 ਸਾਲ ਪਹਿਲਾਂ ਉਹਨਾਂ ਦੀ ਜ਼ਮੀਨ ਦਾ ਵਟਾਂਦਰਾ ਮਜਬੀ ਸਿੰਘਾਂ ਦੇ ਨਾਲ ਹੋਇਆ ਸੀ ਤੇ ਜਿਸ ਦਾ ਚੱਲਦੇ ਅੱਜ ਉਹਨਾਂ ਵੱਲੋਂ ਆਪਣੇ ਕੁਝ ਬੰਦਿਆਂ ਨੂੰ ਲੈ ਕੇ ਨਜਾਇਜ਼ ਹਥਿਆਰਾਂ ਦੇ ਨਾਲ ਸਾਡੇ ਤੇ ਆ ਕੇ ਇੱਕਦਮ ਹਮਲਾ ਕਰ ਦਿੱਤਾ ਗਿਆ। ਸਾਡੇ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਹੈ ਤਾਂ ਪੰਜ ਬੰਦੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹਨ। ਜੀ ਹਾਂ, ਇਸ ਤੋਂ ਇਲਾਵਾ ਹੋਰ ਪਰਿਵਾਰਕ ਮੈਂਬਰਾਂ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ ਤੇ ਮੌਕੇ ਤੇ ਪਹੁੰਚ ਕੇ ਫਿਲਹਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਇਸ ਤੋਂ ਇਲਾਵਾ police ਨੇ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ। ਤਾਂ ਇਸ ਵੇਲੇ ਦੀ ਵੱਡੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਕਾਕੜ ਤਰੀਨ ਦੇ ਆ ਜੀ, ਕਾਕੜ ਤਰੀਨ।
ਕੀ ਮਾਮਲਾ ਹੈ?
ਮਾਮਲਾ ਉਹ ਜ਼ਮੀਨ ਦੇ ਵਟਾਂਦਰੇ ਦਾ ਹੈਗਾ ਜੀ ਤੇ ਗੱਲਬਾਤ ਕਰਨ ਗਏ ਆ, ਉਹ 15-16 ਜਣੇ ਅਣਪਛਾਤੇ ਸੀ, ਕੁਝ ਵਿੱਚ ਹੈਗੇ ਬਾਈ ਨੇਮ ਵਾਲੇ ਬੰਦੇ, ਉਹ ਨਾਣ ਕੇ goliyan ਲੱਗ ਪਏ ਚਲਾਉਣ।
ਵਿੱਚ ਭਾਈ ਪਰਿਵਾਰ ਦੇ ਬੰਦੇ ਹੈਗੇ ਸੀ ਕੋਈ?
ਹਾਂਜੀ,
ਪਰਿਵਾਰ ਦੇ ਵਿੱਚ ਹੀ ਹੋਇਆ?
ਨਹੀਂ ਜੀ, ਪਰਿਵਾਰ ਤੋਂ ਬਾਹਰ ਹੈ ਜੀ, ਮਜ਼੍ਹਬੀ ਸਿੱਖ ਬੰਦੇ।
ਠੀਕ ਹੈ, ਜ਼ਮੀਨ ਨੂੰ ਲੈ ਕੇ?
ਹਾਂਜੀ, ਜ਼ਮੀਨ
ਕਿੰਨੀ ਥਾਂ ਕਿੰਨੀ ਹੈਗੀ ਸੀ?
ਕਿੱਲਾ ਹੋਊਗਾ ਜੀ।
ਕਿੱਲੇ ਵਾਸਤੇ?
ਹਾਂ, ਵਟਾਂਦਰੇ ਦਾ ਹੈ।
ਨਹੀਂ, ਕਿੱਲੇ ਪਿੱਛੇ ਕਿੰਨੇ ਕੇ ਬੰਦਿਆਂ ਦੇ goliyan ਚੱਲੀਆਂ ਨੇ?
goliyan ਤੇ 6-7 ਜਣੇ ਫੱਟ ਰਿਆ, ਤਿੰਨ ਜਣੇ ਮੌਕੇ ਤੇ ਡੈਥ ਹੋ ਗਈ।
ਤਿੰਨ ਜਣੇ ਮੌਕੇ ਤੇ ਡੈਥ ਹੋ ਗਈ।
ਹਾਂਜੀ।
ਟੋਟਲ ਕਿੰਨੇ ਕੁ ਬੰਦੇ ਆਏ ਸੀ ਜਿਹੜੇ ਹਥਿਆਰ ਲੈ ਕੇ ਆਏ?
ਉਹ 15 ਤੋਂ 16 ਬੰਦੇ ਹੈਗੇ, ਚਾਰ ਗੱਡੀਆਂ ਹੈ।
ਬੰਦੇ ਦੀ ਪਛਾਣ ਹੈਗੀ ਤੁਹਾਨੂੰ?
ਕੁਝ ਬੰਦਿਆਂ ਦੀ ਹੈ।
ਕੁਝ ਬੰਦਿਆਂ ਪਛਾਣ ਹੈਗੀ ਹੈ, police ਨੂੰ ਦਿੱਤੀ ਕੰਪਲੇਂਟ?
ਹਾਂ, ਦਿੱਤੀ, ਉਹ ਬਾਕੀ ਅਸੀਂ ਕਰਾਂਗੇ, ਸਾਡੇ ਬੰਦੇ ਜਿਹੜੇ ਨਾ
police ਵੱਲੋਂ ਕੀ ਕਾਰਵਾਈ ਕੀ ਕੀਤੀ ਜਾ ਰਹੀ?
ਅਜੇ ਕੋਈ ਨਹੀਂ ਕਾਰਵਾਈ, police ਨਾਲ ਹੋਈ ਗੱਲਬਾਤ ਹੁੰਦੀ ਹੈ।
ਮਸਲਾ ਤਾਂ ਪੈਲੀ ਵਟਾਈ, 40 ਸਾਲ ਹੋ ਗਏ ਪੈਲੀ ਵਟਾਈ ਨੂੰ, ਤੇ ਅੱਜ ਉਹਨਾਂ ਚਰੀ ਵਾਹਤੀ। ਇਹਨਾਂ ਜਾ ਕੇ ਆਖਿਆ ਵੀ ਨਹੀਂ ਵਾਹੁਣੀ ਤੋਂ, ਉਹਨੇ ਜਦੋਂ ਉਹਨਾਂ ਗੋਲੀ ਚਲਾਤੀ। ਉਹ ਚਾਰ ਗੱਡੀਆਂ, 20-25 ਬੰਦੇ ਨੇ।
20-25 ਬੰਦੇ ਆ।
ਹਾਂ,
ਕਿੰਨੇ ਬੰਦੇ ਸੱਟਾਂ ਲੱਗੀਆਂ, ਕਿੰਨੇ?
ਪੰਜਾਂ ਨੂੰ ਸੱਟਾਂ ਤੇ ਦੋ ਡੈਥ ਹੋ ਗਏ।
ਦੋ ਦੀ ਡੈਥ ਹੋ ਗਈ, ਮੌਕੇ ਤੇ ਹੀ ਹੋ ਗਈ ਡੈਥ ਉਹਨਾਂ ਦੀ?
ਹਾਂ, ਨਹੀਂ, ਇੱਥੇ ਆਣ ਕੇ ਹੋਈ ਆ।
ਇਹ ਕੋਈ ਪੁਰਾਣੀ ਰੰਜਿਸ਼ ਚੱਲਦੀ ਆ ਰਹੀ ਜ਼ਮੀਨ?
ਨਹੀਂ, ਪੁਰਾਣੀ ਕੋਈ ਵੀ ਨਹੀਂ, ਬੜਾ ਵਧੀਆ ਸੂਤਰ ਗੁਆਂਢ ਮਥਾ, ਮੁੰਡੇ ਲੋਫਰ ਲਿਆਂਦੇ ਉਹਨਾਂ ਦੇ।
ਕਿਹੜੀ ਥਾਂ ਦਾ ਮਸਲਾ ਹੈ ਇਹ?
ਥਾਂ ਪੈਲੀ ਜ਼ਮੀਨ ਆ ਕਾਕੜ ਤਰੀਨ।
ਕਿਹੜੀ ਜਗ੍ਹਾ ਤੇ, ਕਿਹੜੇ ਇਲਾਕੇ?
ਇਹ ਕੋਈ ਆਪਣਾ ਆਂਢ ਗੁਆਂਢ ਦੇ ਵਿੱਚ ਹੀ ਰਹਿੰਦੇ ਰਹੇ ਆ ਪਿੰਡ ਦੇ ਬੰਦੇ?
ਨਹੀਂ, ਉਹ ਗਮਾਨਪੁਰੇ ਰਹਿੰਦੇ ਆ, ਪੈਲੀ ਉਹਨਾਂ ਠੇਕੇ ਦਿੱਤੀ ਹੁੰਦੀ ਆ।
ਕਿੰਨੇ ਬੰਦਿਆਂ ਨੇ ਆ ਕੇ ਗੋਲੀਆਂ ਗੋਲੀਆਂ?
20 ਬੰਦੇ ਨੇ।
20 ਬੰਦੇ ਆਏ ਸੀ ਹਥਿਆਰ ਲੈ ਕੇ?
ਅੱਛਾ, ਹਥਿਆਰ ਲੈ ਕੇ ਚਾਰ
ਸਾਰਿਆਂ ਕੋਲ ਹਥਿਆਰ ਹੈਗੇ ਸੀ?
ਜ਼ਮੀਨ ਪੈਲੀ ਨੂੰ ਲੈ ਕੇ ਝਗੜਾ ਹੋਇਆ ਜੀ।
ਆ ਬੈਠੇ ਸੀ ਬੰਬੀ ਦੇ ਕਦੋਂ ਗਿਆ ਨਾ, ਗੋਲੀ ਚਲਾਉਣੀ ਸ਼ੁਰੂ ਕਰਤੀ।
ਇਸ ਬਾਰੇ police ਨੂੰ ਕੰਪਲੇਂਟ ਕਰਤੀ ਜੀ?
ਹਾਂਜੀ, ਕਰਦੇ।
ਕੀ ਮੰਗ ਕੀ ਕਰਦੇ ਜੀ?
ਮੰਗ ਤੇ ਇਹੋ ਵੀ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਆ।
ਕੀ ਮਾਮਲਾ ਜੀ ਜਿਹੜਾ ਗੋਲੀਆਂ ਚੱਲੀਆਂ?
ਅਜੇ ਆਏ ਆ, ਇਹ ਤੋਂ ਬਾਅਦ ਪੁੱਛ ਕੇ ਦੱਸਦੇ ਆ ਜੀ। ਕਾਕੜ ਤਰੀਨ ਪਿੰਡ ਚ।
ਇਸ ਗੱਲ ਤੋਂ ਸਰ ਗੋਲੀਆਂ ਚੱਲੀਆਂ?
ਹਾਂ, ਪਤਾ ਕਰਦੇ ਆ ਜੀ।
ਕਿੰਨੇ ਕ ਬੰਦੇ ਜ਼ਖਮੀ ਹੋਏ?
ਅਜੇ ਨਹੀਂ ਪਤਾ ਜੀ, ਅਜੇ ਨਹੀਂ ਪਤਾ ਲੱਗਾ।
ਦੋ ਜਣੇ ਦੀ ਡੈਥ ਹੋਈ ਹੈ ਸਰ।
ਆਹ ਪਤਾ ਕਰ ਰਹੇ ਆ। ਅਜੇ ਕਰਨੀ ਕਾਰਵਾਈ।
ਜਿਨ੍ਹਾਂ ਦੀ ਸਰ ਡੈਥ ਹੋਈ ਹੈ, ਕਿੰਨੀ ਕੁ ਉਮਰ ਹੈਗੀ ਬੱਚੇ?
ਅਜੇ ਨਹੀਂ ਪਤਾ ਜੀ।
ਕਾਰਵਾਈ
ਅਜੇ ਨਹੀਂ ਪਤਾ ਜੀ।